5 ਪੋਹ, 19 ਦਸੰਬਰ ਬਰਾ 2025 ਦਿਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵੇਰ ਦੀ ਭਾਈ।
ਸਤਿ ਸ੍ਰੀ ਅਕਾਲ ਭਾਈ। ਬਿੱਟੂ ਫੇਲੀਅਰ ਵੱਲੋਂ। ਨੌਜਵਾਨ ਘੋੜਿਆਂ ਤੇ ਕਾਠੀਆਂ ਪਾਈ ਜਾਂਦੇ ਹੈਗੇ ਤੇ ਆਪਣਾ ਆਲ ਇੰਡੀਆ ਸਫ਼ਰ ਮੁਕਾਈ ਜਾਂਦੇ। ਅੱਜ ਘਰਾਂ ਨੂੰ ਜਾਣਾ, ਕਾਹਲੀਆਂ ਹੋਈਆਂ ਪਈਆਂ ਨੇ।
ਮੈਂ ਕਿਹਾ ਜਿਵੇਂ ਜਿਵੇਂ ਘਰ ਵੱਲ ਜਾਈਏ ਨਾ, ਪਿੰਡ ਵੱਲ, ਗੱਲਾਂ ਜਿਹੀਆਂ ਮੁੱਕੀ ਜਾਂਦੀਆਂ, ਪਤਾ ਨਹੀਂ ਕਿਆ।
ਹਾਂ, ਮੁੱਕੀ ਜਾਂਦੇ ਆ ਨਾ, ਐਂ ਹੁੰਦਾ ਨਾ, ਫਿਰ ਬਾਹਲੀ ਕਾਹਲ ਹੋ ਜਾਂਦੀ ਵੀ ਛੇਤੀ ਛੇਤੀ ਅੱਪੜ ਜਾਈਏ ਘਰੇ।
ਕਾਹਲ ਵੀ ਆ ਤੇ ਪਤਾ ਨਹੀਂ ਕਿ ਗੱਲ ਹੀ ਨਹੀਂ ਕੋਈ ਔੜਦੀ, ਜਿਵੇਂ ਆਪ ਦਾ ਕੋਈ ਟੱਕਰਦਾ ਗਾ।
ਹਾਂ,
ਪਿੱਛੇ ਬਥੇਰੀਆਂ ਗੱਲਾਂ ਮਾਰ ਕੇ ਆਏ 8 ਮਹੀਨੇ।
ਇਹ ਨਹੀਂ ਐਂ ਹੁੰਦਾ, ਇਹ ਸਫ਼ਰ ਦੌਰਾਨ ਜਦੋਂ ਆਪਣੇ ਐਂਡਿੰਗ ਵਾਲਾ ਟਾਈਮ ਜਾਂਦਾ, ਘਰਾਂ ਨੂੰ ਮੁੜਨ ਵੇਲੇ ਐਂ ਹੁੰਦਾ। ਉਦੋਂ ਨਾ ਕੋਈ ਰੀਲ ਬਣਾਉਣ ਨੂੰ ਜੀ ਕਰੂ, ਉਦੋਂ ਐਂ ਲੱਗਦਾ ਬਲੌਗ ਵੀ ਕੀ ਬਣਾਉਣਾ, ਛੱਡ ਯਾਰ ਵੀ ਰੋੜੀ ਚੱਲ ਗਏ। ਫਿਰ ਟਾਪ ਗੇਅਰ ਨਹੀਂ ਕੱਢਦਾ ਬੰਦਾ ਉਦੋਂ। ਹਾਂ, ਤੇ ਆਹ ਭਾਈ ਆਪਣੀ ਇਹ ਕਾਠੀ ਬਿੱਟੂ, ਐਂ ਪੜਾਕਾ ਪਿਆ ਸੀ ਇਹਦਾ, ਪਹਿਲਾਂ ਵਾਲੀ ਸੀ।
ਇਹ ਆਪਣੇ ਕੋਲ ਵੀ ਇਹੀ ਆ ਨਾ ਸਰ?
ਹਾਂ, ਜਮਾਂ ਨਾਲ ਦੀਆਂ ਤੁਹਾਡੇ ਕੋਲ ਵੀ ਐਲੂਮੀਨੀਅਮ ਵਾਲੀਆਂ ਨੇ ਇਹ ਵੀ।
ਇੱਧਰ ਇੱਧਰ ਆਓ।
ਹਾਂ
ਆਹ ਤਾਰਾਂ ਨਾਲ ਬੰਨੀ ਹੋਈ ਹੈਗੀ, ਮੂੰਗਾ ਮਾਰਿਆ ਹੋਇਆ ਹੈਗਾ।
ਆਹ ਲੋਟ ਕੀਤੀ ਬਸ।
ਹਾਂ,
ਤੇ ਥੱਲੇ ਵੀ ਆ ਇੱਧਰੋਂ ਹੀ ਟੁੱਟੀ ਹੋਈ ਆ।
ਸਾਵੇਂ ਥਾਂ ਟੁੱਟੀ ਹੈ ਇਹ ਵੀ, ਇੱਥੋਂ ਇਹ ਟੁੱਟੀ
ਆ ਇੱਧਰੋਂ ਹੀ ਪਟਾਕਾ ਮਾਰਿਆ ਥੱਲੋਂ
ਹਾਂ,
ਸੀਗੀ।
ਵੀ, ਜੜੋਂ ਇੱਥੋਂ ਹੀ ਪਟਾਕਾ ਮਾਰਿਆ ਵਾ ਥੱਲੋਂ।
ਹਾਂ
ਆ ਜਿਹੜੀ ਸਪੋਰਟ ਨਾ,
ਹਾਂ,
ਇਹ ਵੀ ਟੁੱਟੀ ਹੋਈ ਹੈ,
ਆ ਹੈ ਨਹੀਂ ਇਹਦੇ।
ਇਹ ਮੇਰੇ ਰੋਜ਼ ਇਹ ਮੁੱਸ ਜਾਂਦੀ ਸੀ, ਮੈਂ ਤੀਜੇ ਚੌਥੇ ਦਿਨ ਉਹਨੂੰ ਖੋਲ ਕੇ ਫਿਰ ਉੱਥੋਂ ਬੱਟੇ ਨਾਲ ਸਿੱਧੀ ਕਰ ਲੈਂਦਾ ਸੀ।
ਆਹ ਤਾਂ ਟੁੱਟ ਗਈ ਇੱਥੋਂ, ਆ ਇੱਥੋਂ ਟੁੱਟਿਆ ਵਾ। ਇੱਥੋਂ ਤਾਰ ਨਾਲ ਇਹਦੇ ਨਾਲ ਲਪੇਟਾ ਮਾਰ ਕੇ ਨਾ ਥੱਲੇ ਬੰਨਿਆ ਵਾ ਉਹਦੇ ਨਾਲ, ਪੱਤੀ ਨਾਲ।
ਹਾਂ,
ਜਿਵੇਂ ਹਲਕੀ ਆ ਨਾ।
ਠੀਕ ਹੈ। ਤੇ ਚੱਲ ਮਾੜੀ ਜਿਹੀ ਮੈਂ ਸਤਿ ਸ੍ਰੀ ਅਕਾਲ ਬੁਲਾਣਾ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਨਕੋਰ ਬਲੌਗ ਦੇ ਵਿੱਚ। ਤੇ ਗੱਲ ਮਾੜਾ ਜਿਹਾ ਜ਼ਿਕਰ ਕਰ ਦਈਏ ਤੇ ਮਿੱਤਰਾਂ ਨਾਲ ਆਪਾਂ ਉਦੋਂ ਚੱਲੇ ਸੀਗੇ ਭਾਈ ਇਕੱਠੇ, ਹੇਮਕੁੰਟ ਸਾਹਿਬ ਗਏ ਸੀ ਜਦੋਂ ਉੱਤਰਾਖੰਡ। ਹਾਂ, ਰਿਸ਼ੀਕੇਸ਼ ਤੋਂ ਬਾਅਦ ਅਸੀਂ 20-22 ਦਿਨ ਇਕੱਠੇ ਚੱਲੇ ਸੀਗੇ ਤੇ ਉਸ ਤੋਂ ਬਾਅਦ ਫਿਰ ਮਿੱਤਰਤਾ ਗੂੜ੍ਹੀ ਹੁੰਦੀ ਗਈ। ਤੇ ਹੁਣ ਉਦੋਂ ਦੇ ਇਹ ਆਲ ਇੰਡੀਆ ਸਫ਼ਰ ਤੇ ਨਿਕਲੇ ਹੋਏ ਸੀਗੇ ਨੌਜਵਾਨ, ਤੇ ਹੁਣ ਭਾਈ ਆਪਦਾ ਘਰਾਂ ਵੱਲ ਵਾਪਸੀਆਂ ਤੇ ਅਗਲੇ ਨਵੇਂ ਸਫ਼ਰ ਸ਼ੁਰੂ ਕਰਨਗੇ।
ਹੁਣ ਤਾਂ ਮਿੱਤਰਤਾ ਨਹੀਂ, ਹੁਣ ਤਾਂ ਪਰਿਵਾਰ ਬਣ ਗਿਆ ਇੱਕ ਹੁਣ ਤਾਂ ਘਰ ਵਾਂਗੂ ਗੱਲ ਹੈ।
ਪਰਿਵਾਰ ਬਣ ਗਿਆ। ਲੋਟ ਆ ਭਾਈ, ਨੌਜਵਾਨ ਰੈਡੀ ਨੇ। ਅੱਜ ਮੈਂ ਰੋਕਣ ਨੂੰ ਆਖਿਆ ਸੀਗਾ ਭਾਈ ਤੁਸੀਂ ਰਹੋ ਇੱਕ ਦਿਨ ਹੋਰ, ਪਰ ਕਾਹਲੀਆਂ ਬਾਹਲੀਆਂ।
ਪੰਜਾਬ ਵੀ ਬਹੁਤ ਬਈ ਸਾਂਝਾ ਵਧਾਈਆਂ ਲਈ ਬੈਠੇ ਤੇ ਪਿੰਡ ਵੀ, ਤਾਂ ਕਰਕੇ ਥੋੜਾ ਜਿਹਾ ਕਾਹਲੀ ਕਰੀ ਜਾਂਦੇ ਆ।
ਹਾਂ,
ਨਹੀਂ ਤਾਂ ਸਾਡਾ ਮਨ ਕਰਦਾ ਸੀ ਭਾਈ ਰਹਿ ਕੇ ਚੱਲੀਏ ਨਾ ਬਾਈ ਕੋਲੇ।
ਚੱਲ ਕੋਈ ਨਾ ਭਾਈ, ਜੀ ਆਇਆਂ ਨੂੰ ਤੇ ਜੀ ਜਾਂਦਿਆਂ ਨੂੰ, ਕੋਈ ਗੱਲ ਨਹੀਂ, ਫੇਰ ਸਹੀ, ਫੇਰ ਹੁਣ ਕੇਰਾਂ ਘਰੇ ਹੀ ਆਂਗੇ ਤੇ ਦੁਬਾਰੇ ਸੱਦ ਲਾਂਗੇ।
ਬਿਲਕੁਲ ਬਿਲਕੁਲ ਜੀ।
ਲੋਟ ਆ, ਟੰਗੋ ਸਮਾਨ ਦਵਾ ਦਾ, ਫਿਰ ਗਰਮਾ ਗਰਮ ਪ੍ਰਸ਼ਾਦੇ ਛਕਾਂਗੇ। ਤੇ ਫਿਰ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ
ਜਿਵੇਂ ਕਹਿੰਦੇ ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਵੀਡੀਓ 'ਚ, ਨਵੇਂ ਵਲੋਗ ਦੇ ਵਿੱਚ।
ਜੀ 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 ਜੀ। ਸਾਈਕਲ ਕਿਵੇਂ ਰਹੇ, ਸੋਹਣਾ ਸਾਥ ਦਿੱਤਾ?
ਸਾਈਕਲ ਨੇ ਸੋਹਣਾ ਸਾਥ ਦਿੱਤਾ ਹੈ।
ਹਾਂ
ਬਾਕੀ ਬਸ ਕਾਠੀ ਦੀ ਲੋਟ ਆ ਤੇ ਸਾਈਕਲ ਪੈਂਚਰ ਤਾਂ ਤੁਹਾਨੂੰ ਪਤਾ ਸਫ਼ਰਾਂ ਤੇ ਗੱਡੀਆਂ ਚੱਲਦੀਆਂ ਰਹਿੰਦੀਆਂ।
ਨਾ, ਪੈਂਚਰ ਤਾਂ ਆਮ ਗੱਲ ਆ, ਪੈਂਚਰ ਪਟਾਕਾ।
ਹਾਂ, ਬਾਕੀ ਇਹਦੇ ਸਾਈਕਲ ਦੀ ਵੀ ਇੱਕ ਗੱਲ ਥੋੜੀ ਮਾੜੀ ਲੱਗੀ, ਜੈਸਨ ਆਪਾਂ ਪੈਸੇ ਲਾਏ ਆ ਵੀ ਆਹ ਦੇਖੋ, ਆਹ ਬਸ ਕਮੀ ਹੈ।
ਹਾਂ, ਹਾਂ, ਜਰਾਂ ਲੱਗ ਗਈਆਂ।
ਜਰਾਂ ਨਟਾਂ ਨੂੰ ਜੇ ਸਾਨੂੰ ਆਪਣੇ ਸਾਈਕਲ ਲਿੱਤਿਆਂ ਨੂੰ ਥੋੜਾ ਟਾਈਮ ਹੋਇਆ ਤੇ ਲੱਗਦੇ ਨਹੀਂ ਗੇ, ਮਤਲਬ ਕਿ ਨਟ ਨੂਟ ਜੇ ਸਾਰੇ ਜਰ ਫੜੇ ਆ।
ਹਾਂ, ਇੱਕ ਇੱਕ ਟਾਇਰ ਤਾਂ ਬਦਲਤਾ ਤੁਸੀਂ ਸਾਰਿਆਂ ਨੇ।
ਹਾਂਜੀ, ਇੱਧਰ ਆਹ ਦੇਖੋ, ਆ ਵੀ ਅੰਦਰਲਾ ਹਿੱਸਾ ਜਿੱਥੋਂ ਵੀ ਲੱਗਦਾ ਵੀ ਕੰਮ ਟੇਢਾ, ਉੱਥੋਂ ਹੀ ਜਰ ਫੜ ਗਿਆ ਏ।
ਚੱਲ ਕੋਈ ਨਾ, ਸਫ਼ਰ ਸੋਹਣਾ ਕਢਾ ਦੇਣਾ ਅੱਗੇ ਵੀ ਤੁਹਾਡਾ ਇਹ
ਸਫ਼ਰ ਸੁਖਦਮਈ ਰਿਹਾ ਬਾਈ ਜੀ, ਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਰਿਹਾ।
ਜੀ।
ਤੇ ਬਾਕੀ ਬਸ ਇੱਕ ਦੋ ਦਿਨਾਂ ਦੀ ਗੱਲ ਹੋਰ ਹੈ।
ਚੜ੍ਹਦੀ ਕਲਾ। ਬਈ ਆਹ ਜਿਹੜੀਆਂ ਕਾਠੀਆਂ ਮੈਂ ਪਹਿਲਾਂ ਵੀ ਜ਼ਿਕਰ ਕਰਿਆ ਸੀ, ਦੁਬਾਰੇ ਕਰਦਾ, ਜਿਹੜੀਆਂ ਐਲੂਮੀਨੀਅਮ ਵਾਲੀਆਂ ਹੁੰਦੀਆਂ ਨਾ, ਇਹ ਹਲਕੀਆਂ ਬਹੁਤ ਹੁੰਦੀਆਂ ਨੇ। ਇਹ ਦੁਕਾਨਦਾਰ ਕਹਿ ਦਿੰਦਾ ਵੀ ਵਧੀਆ ਭਾਰ ਨਹੀਂ ਵੱਧਦਾ, ਇਹ ਵੀ ਇਹ ਲਵਾ ਲਓ। ਇਹ ਮੈਂ ਜਦੋਂ ਲਦਾਖ ਗਿਆ ਸੀ, ਲਦਾਖ ਵਾਲੇ ਸਫ਼ਰ 'ਚ ਜਾਂਦਾ ਹੋਇਆ ਕਾਹਲ 'ਚ ਉਦੋਂ ਬਸ ਲਵਾ ਗਿਆ। ਮੈਂ ਕਿਹਾ ਕਿੱਥੇ ਲੈਣ ਕਿੱਧਰ ਜਾਵਾਂਗੇ, ਤੇ ਉਦੋਂ ਬਸ ਇਹਨੇ ਮੇਰਾ ਡੰਗ ਲਾਤਾ, ਮੁੜਨ ਵੇਲੇ ਇਹ ਟੁੱਟ ਗਈ ਸੀਗੀ। ਤੇ ਪਰ ਇਹ ਬਹੁਤੀ ਕਾਮਯਾਬ ਹੈ ਨਹੀਂ ਗੀ। ਤੇ ਕੋਈ ਵੀਰ ਜੇ ਲਵਾਉਂਦਾ ਵੀ ਤੁਸੀਂ ਐਲੂਮੀਨੀਅਮ ਵਾਲੀਆਂ ਇਹ ਨਾ ਲਵਾਓ, ਇਹ ਤੋਂ ਤਾਂ ਲੋਹੇ ਵਾਲਾ 1.5 ਕਿਲੋ 2 ਕਿਲੋ ਭਾਰ ਵੱਧ ਜੂਗਾ, ਪਰ ਉਹ ਚੀਜ਼ ਕੱਟਣ ਯੋਗ ਹੁੰਦੀ ਆ।
ਬਾਈ
ਉਹ ਦਿਖਾਉਂਦੇ ਆਪਣੇ ਵਾਲੇ ਸਾਈਕਲ ਤੇ।
ਮੇਨ ਗੱਲ ਹੁੰਦੀ ਹੈ ਵੀ ਆਪਾਂ ਸਫ਼ਰਾਂ 'ਚ ਜਦੋਂ ਨਿਕਲਦੇ ਹਾਂ, ਆਪਾਂ ਸਮਾਨ ਸੱਲਾ ਫਿਰ ਆਪਾਂ ਆਪਦੇ ਹਿਸਾਬ ਨਾਲ ਲੈ ਕੇ ਤੁਰਦੇ ਹਾਂ।
ਹਾਂ ਹਾਂ
ਆਪਾਂ ਨੂੰ ਹੁੰਦਾ ਵੀ ਆਹ ਵੀ ਚੀਜ਼ ਨਾ ਰਹਿ ਜੇ, ਆਹ ਵੀ ਚੀਜ਼ ਨਾ, ਕਿਉਂ ਇਕੱਲਾ ਬੰਦਾ ਹੁੰਦਾ ਜਾਂ ਦੋ ਜਣੇ ਹੁੰਦੇ ਆ, ਉਹਨਾਂ ਨੂੰ ਗੱਲਬਾਤ ਇਹ ਹੁੰਦੀ ਹੈ ਵੀ ਆਪਣਾ ਸਮਾਨ ਸੱਲਾ ਸਾਰਾ ਪੂਰਾ ਹੋਣਾ ਚਾਹੀਦਾ। ਤੇ ਜਦੋਂ ਸਾਈਡਾਂ ਤੇ ਬੈਗ ਹੁੰਦੇ ਆ, ਜਿਵੇਂ ਲਗਭਗ ਮੈਨੂੰ ਲੱਗਦਾ ਵੀ 5-6 ਕਿਲੋ ਦਾ ਥੋੜ੍ਹੀ ਗੱਲ ਹੈ ਘੱਟੋ ਘੱਟ।
ਹਾਂ ਹਾਂ, ਨਾਰਮਲ ਵੀ ਜਿਵੇਂ ਆਹ ਇੰਨਾ ਕੁ ਸਮਾਨ ਟੰਗਿਆ ਪਿਆ ਬਈ, 17-18 ਕਿਲੋ ਹਰੇਕ ਬੰਦੇ ਕੋਲੇ ਘੱਟ ਤੋਂ ਘੱਟ ਭਾਰ ਇੰਨਾ ਹੋਊਗਾ ਹੀ ਹੋਊਗਾ।
ਘੱਟ ਤੋਂ ਘੱਟ ਰੱਖਦਾ, ਫਿਰ ਵੀ ਉਹ ਤੁਰਦਾ ਵੀ ਘੱਟ ਤੋਂ ਘੱਟ ਹੋਵੇ ਵੀ ਆਪਾਂ ਨੂੰ ਐਵੇਂ ਤੰਗ ਨਾ ਕਰੇ, ਫਿਰ ਵੀ 17-18 ਕਿਲੋ ਭਾਰ ਹੋ ਜਾਂਦਾ।
ਹਾਂ
ਤੇ ਜਦੋਂ ਬੈਗਾਂ ਦਾ ਹਜੋਕਾ ਵੱਜਦਾ ਤੇ ਭਾਈ ਪਟਾਕਾ ਪੈ ਜਾਂਦਾ, ਉਖਲੀ ਆਖਲੀ ਚ ਊਂ ਵੀ ਵੱਜਿਆ ਤੇ ਪਟਾਕਾ ਪੈ ਜਾਂਦਾ।
ਹਾਂ, ਇਹ ਨਰਮ ਹੀ ਆ ਕੰਮ, ਪਰ ਮੈਂ ਇਹ ਤੋਂ ਕੰਮ ਲਊਂਗਾ। ਇਹ ਮੈਂ ਕਿਤੇ ਨਾ ਕਿਤੇ ਇਹਨੂੰ ਸਾਈਕਲ ਦੇ ਮੂਹਰੇ ਲਾਊਂਗਾ, ਮਤਲਬ ਅਗਲਾ ਬੈਗ ਟੰਗਦਾ ਕਰੂੰਗਾ, ਕਲੈਂਪ ਕਲੁੰਪ ਜੇ ਕੰਮ ਦੇ ਜਾਣਗੇ।
ਹਾਂ, ਉਹ ਲੋਟ ਆ ਜੂਗਾ ਕੰਮ ਅਗਲੇ ਤੇ ਮਾੜਾ ਮੋਟਾ ਸਮਾਨ ਸਮੂਨ ਜਿਵੇਂ ਵੀ ਸਲੀਪਿੰਗ ਬੈਗ ਹੋਇਆ, ਟੈਂਟ ਟੂੰਟ ਹੋਇਆ, ਉਹ ਆਇਆ ਕਰੂਗਾ।
ਹਾਂ, ਇਹ ਜੇ ਐਂ ਲਾਉਣੀ ਹੋਵੇ ਪੁੱਠੀ ਅੱਗੇ ਵੀ ਲੱਗ ਸਕਦੀ ਹੈ, ਕੰਮ ਤਾਂ ਦੇ ਯਾਰ ਐਂ ਵੀ ਇਹ,
ਹਾਂ, ਦੇ ਜੂਗੀ ਐਵੇਂ ਕਰਕੇ ਲੋਟ
ਪਰ ਆਪਾਂ ਇੰਨਾ ਸਮਾਨ ਹਲੇ ਟੰਗਣਾ ਨਹੀਂ ਆ। ਉਹ ਆ ਦੂਜਾ ਫਰੇਮ ਬਣਵਾ ਕੇ ਲਾਵਾਂਗੇ, ਇਹ ਤਾਂ ਆਊਟ ਜੀ ਵਾਲੀ ਲੱਗਦੀ ਹੈ ਜੇ ਮੂਹਰੇ ਲਾਉਣਾ ਹੋਇਆ ਜਦੋਂ।
ਵੀ ਉਹ ਤਾਂ ਕਿਤੇ ਵਾਹਿਗੁਰੂ ਦੀ ਕਿਰਪਾ ਨਾਲ ਕਿਤੇ ਉਹ ਕੰਮ ਲੋਟ ਲੱਗਿਆ ਸੀ ਮੈਨੂੰ ਜਿਹੜਾ ਤੁਹਾਡੇ ਇੱਥੇ ਹੈਂਡਲ ਤੇ ਬੈਗ ਟੰਗਿਆ ਗਿਆ।
ਹਾਂ, ਬੈਗ, ਹਾਂ, ਉਹਦੇ 'ਚ ਲੋੜੀਂਦੀ ਚੀਜ਼ ਜਿਵੇਂ ਬੁਰਸ਼ ਹੋ ਗਿਆ, ਪੇਸਟ ਹੋ ਗਿਆ, ਕੋਈ ਕਰੀਮ ਹੋ ਗਈ, ਚਾਰਜਰ ਹੋ ਗਿਆ, ਪਾਵਰ ਬੈਂਕ ਹੋ ਗਿਆ, ਉਹ ਚੀਜ਼ਾਂ ਉਹਦੇ 'ਚ ਮੂਹਰੇ ਰੱਖਦਾ ਸੀ ਮੈਂ।
ਠੀਕ ਹੈ, ਉਹ 'ਚ ਮਤਲਬ ਕਿ ਊਂ ਵੈਸੇ ਕਿੰਨੇ ਚ ਕਿਲੋ ਦੀ ਕਿੱਟ ਹੁੰਦੀ? 1 ਕਿਲੋ ਮਸਾਂ ਸਮਾਨ ਆ ਜਾਂਦਾ ਉਹਨਾਂ ਲਗਭਗ।
ਨਹੀਂ, ਉਹ 5 ਕਿੱਲੋਆਂ ਦਾ ਸੀਗਾ, ਮੈਂ 2.5 ਲੀਟਰ ਤੇ 5 ਲੀਟਰ ਦੋ ਸੀਗੇ ਉਹਦੇ 'ਚ, 5 ਲੀਟਰ ਵਾਲਾ ਮੰਗਾਇਆ ਸੀ, ਬਹੁਤ ਛੋਟਾ, ਮੈਂ ਤੈਨੂੰ ਦਿਖਾਉਣਾ ਲਿਆ ਕੇ ਉਹ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ
ਬਾਕੀ ਕਿਵੇਂ ਰਿਹਾ ਤੁਹਾਡਾ ਸਫ਼ਰ ਲੇਹ ਲਦਾਖ ਵਾਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ। ਕੋਈ ਨਾ, ਹੁਣ ਤੁਹਾਨੂੰ ਨਵਾਂ ਸਫ਼ਰ ਦਿਖਾਵਾਂਗੇ।
ਠੀਕ ਹੈ, ਠੀਕ ਹੈ। ਆਪਾਂ ਜ਼ਰੂਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਜਲਦੀ ਨਿਕਲਾਂਗੇ ਨਵੇਂ ਸਫ਼ਰਾਂ ਤੇ।
ਹਾਂ ਹਾਂ, ਕੱਢੋ ਬਈ। ਇੱਕ ਨੌਜਵਾਨ ਹਾਲੇ ਅੰਦਰ ਬੈਠਾ ਗਾ।
ਉਹ ਥੋੜਾ ਜਿਹਾ।
ਆਹ ਕੰਮ ਸਭ ਤੋਂ ਵਧੀਆ ਰੋਜ਼ ਇਹ ਲੀੜਾ ਕੱਪੜਾ, ਜਿਵੇਂ ਪਹਿਲਾਂ ਮੈਂ ਬਈ ਆਪਣੇ ਵੀਡੀਓ 'ਚ ਵੀ ਗੱਲ ਕਰਦਾ ਹੁੰਦਾ ਸੀ, ਜੇ ਨਾ ਇੱਕ ਦੋ ਦਿਨ ਲੀਰ ਮਾਰਾਂ ਗਏ ਤੇ ਆਪਣੀ ਮਸ਼ੀਨਰੀ ਤੇ ਕੋਈ ਵੱਡੀ ਗੱਲ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਇਹਦੇ ਭਾਪੇ ਹੋਰੇ ਜਿਵੇਂ ਸਾਨੂੰ ਪਹਿਲਾਂ ਤੋਂ ਬਈ ਇਹ ਸਿਖਾਉਂਦੇ ਹੁੰਦੇ ਸੀ ਕਿ ਜਦੋਂ ਬੰਦਾ ਮਸ਼ੀਨਰੀ ਸਾਫ਼ ਸਫਾਈ ਕਰਦਾ, ਉਹਨੂੰ ਆਪਦੀ ਮਸ਼ੀਨਰੀ ਤੇ ਕੋਈ ਕਮੀ ਨੁਕਸ, ਕੋਈ ਟੁੱਟ ਭੱਜ ਪਤਾ ਲੱਗ ਜਾਂਦਾ ਹੈਗਾ ਜੀ।
ਹਾਂ, ਸਹੀ ਹੈ, ਜ਼ਰੂਰੀ ਹੈ ਬਾਈ।
ਚਮਕਾ ਦੇ। ਤੇ ਆਪਣੇ ਬਾਈ ਦੂਜੀ ਕਾਠੀ ਦਿਖਾਉਣਾ ਆਪਣੇ, ਪਹਿਲਾਂ ਵੈਸੇ ਮੈਂ ਦਿਖਾ ਤੀ। ਆਪ ਸੰਦੀਪ ਆਓ ਸਾਈਕਲ ਲਈ ਆਪਣੇ ਵਾਲਾ ਕੱਢ ਕੇ ਓਏ। ਤੇ ਉਹ ਬਾਈ ਮੈਂ ਲਵਾਈ ਆ ਉਹਦੇ ਵਾਲੀ ਹੁਣ ਡਿਕੈਥਲੋਨ ਵਾਲੀ। ਜੇ ਕਈਆਂ ਦੇ ਇੱਥੇ ਆਪਸ਼ਨ ਹੁੰਦਾ ਨਾ, ਉਹਦੇ ਇੱਥੇ ਨਟਾਂ ਵਾਲਾ ਸੀਗਾ ਆਪਣੇ ਵਾਲੇ ਦੇ, ਉਹ ਫਿੱਟ ਆ ਜਾਂਦੀ ਆ।
ਇਹਦੇ ਨਹੀਂ ਹੈਗਾ ਹਨਾ ਬਾਈ, ਇਹਦੇ ਫਿੱਟ ਨਹੀਂ ਆਉਂਦੀ, ਠੀਕ ਆ।
ਹਾਂ, ਫਿੱਟ ਨਹੀਂ ਆਉਣੀ ਸੀ ਉਹ। ਤੇ ਜਦੋਂ ਇਹਨਾਂ ਨੇ ਮਿੱਤਰਾਂ ਨੇ ਇਹ ਕਾਠੀਆਂ ਲਵਾਈਆਂ, ਉਦੋਂ ਵੀ ਕਲਕੱਤੇ ਲਵਾਈਆਂ ਸੀ ਨਾ, ਉਦੋਂ ਮੈਂ ਇਹਨਾਂ ਨੂੰ ਦੇਖਣ ਦਾ ਹੀ ਦੱਸਤਾ ਸੀ ਇਹ, ਮੈਂ ਕਿਹਾ ਬਾਹਲੀਆਂ ਟਿਕਾਊ ਤਾਂ ਹੈ ਨਹੀਂ।
ਹਾਂ, ਕਲਕੱਤੇ ਤੋਂ ਲਵਾ। ਬਾਹਲਾ ਟਾਈਮ ਨਹੀਂ ਚੱਲਦੇ।
ਆਹ ਵੀ ਟੁੱਟੀ ਹੈ ਇੱਥੋਂ ਕਿਵੇਂ?
ਟੁੱਟੀ ਹੋਈ ਬਾਈ, ਟੁੱਟੀ ਹੋਈ।
ਹਾਂ, ਤੇ ਇੱਥੋਂ ਵਿਚਾਲੋਂ ਪੜਾਕਾ ਪੈ ਜਾਂਦਾ ਗਾ ਤੇ ਕੰਚ ਵਾਂਗੂ ਟੁੱਟ ਜਾਂਦੀਆਂ ਜਮਾਂ ਹੀ ਇਹ।
ਆਹ ਦੇਖਾ, ਖੁੱਲੀ ਹੋਈ ਆ ਇਹਦੀ।
ਹਾਂ, ਤੇ ਆਹ ਬਈ ਇਹਦੀ ਡਿਕੈਥਲੋਨ ਦੀ, ਮਤਲਬ ਇੱਥੋਂ ਮਿਲ ਜਾਂਦਾ ਡਿਕੈਥਲੋਨ ਤੋਂ। ਇਹ ਇਹਨਾਂ ਦੀਆਂ ਇਸ ਟਾਈਪ ਦੀਆਂ ਵੀ ਆਉਂਦੀਆਂ ਐਲੂਮੀਨੀਅਮ ਵਾਲੀਆਂ, ਉਹ ਨਾ ਲਵਾਇਓ ਬਈ, ਉਹ ਵੀ ਹਲਕੀਆਂ ਹੁੰਦੀਆਂ ਉਹ, ਪਰ ਹੋ ਸਕਦਾ ਬ੍ਰਾਂਡ ਵਧੀਆ ਕਰਕੇ ਉਹ ਕੱਟ ਵੀ ਜਾਣ, ਪਰ ਜਿਹੜੀ ਆਹ ਹੁੰਦੀ ਆ ਲੋਹੇ ਵਾਲੀ, ਇਹ ਜ਼ਿਆਦਾ ਟਿਕਾਊ ਹੁੰਦੀ ਹੈਗੀ। ਤੇ ਇਹ ਮੈਂ ਲਿਆਂਦੀ ਸੀ, ਇਹਦਾ ਭਾਰ ਥੋੜ੍ਹਾ ਜਿਹਾ ਵੱਧ ਹੁੰਦਾ ਗਾ, ਪਰ ਆਹ ਪੱਤੀਆਂ ਪੁੱਤੀਆਂ ਸਾਰੀਆਂ ਇਹਦੇ ਮਜ਼ਬੂਤ ਹੁੰਦੀਆਂ ਨੇ, ਪਲੇਟ ਪਲੂਟ ਮਤਲਬ ਇੱਥੇ ਲਾਉਂਦੇ ਆ, ਹਲਦੀ ਨਹੀਂ। ਕਿਵੇਂ ਪਾਪਾ?
ਸਟੈਂਡ ਦੀ ਗੱਲ ਕਰੀ ਜਾਂਦੇ ਬਾਪੂ।
ਸਟੈਂਡ ਉਹਦੇ ਇੱਥੇ ਆਉਂਦਾ ਨਹੀਂ ਹੋਣਾ ਫਿੱਟ ਕੰਮ।
ਹਾਂ, ਤਿੰਨ ਦੇ ਇਹਨਾਂ ਦੇ। ਤੇ ਇੱਕ ਗੱਲ ਹੋਰ ਬਾਈ, ਆ ਟਾਇਰਾਂ ਵਾਲਾ ਵੀ ਕਈ ਬਾਈ ਕਮੈਂਟ ਕਰਦੇ ਰਹਿੰਦੇ ਟਾਇਰ ਕਿਵੇਂ ਆ ਤੁਹਾਡੇ ਵਾਲੇ ਟਾਇਰ, ਦੱਸ ਦਿਓ ਥੋੜਾ ਟਾਇਰਾਂ ਬਾਰੇ ਵੀ।
ਟਾਇਰ ਉਹ ਤੁਹਾਡਾ ਐਕਸ਼ਨ ਪ੍ਰੋ ਨਾਈਲੋਨ।
ਨਹੀਂ, ਆਪਾਂ ਤਾਂ ਹੁਣ ਤਾਂ ਚੇਂਜ ਕਰਾਤੇ, ਪਹਿਲਾਂ ਤਾਂ ਆਪਣੇ ਕੋਲ ਕੈਂਡਾ ਦੇ ਸੀਗੇ।
ਹਾਂ ਬਈ, ਇਹ ਕੈਂਡਾ ਵਾਲਾ ਪਹਿਲਾਂ ਤੂੰ ਸੁਣਦੇ ਆਏ ਆ ਵੀ ਇਹ ਬੈਸਟ ਹੈਗਾ ਟਾਇਰ। ਕਿੱਧਰ ਆ ਇਹਦਾ ਮੂੰਹ ਸਿਰ? ਆ ਸੀਗਾ ਕੈਂਡਾ ਐਮਰੈਕ। ਇਹ ਬਾਈ ਮੈਂ ਲਦਾਖ ਜਾਣ ਵੇਲੇ ਇਹੀ ਪਵਾ ਕੇ ਲਗਿਆ ਸੀ। ਇਹਦੀ ਮੋਟੀ ਹੁੰਦੀ ਆ ਗੁੱਡੀ ਥੋੜੀ ਜਿਹੀ ਆਹ, ਇਹ ਬਰੀਕ ਗੁੱਡੀ 'ਚ ਵੀ ਸ਼ਾਇਦ ਆਉਂਦਾ ਹੋਵੇ। 1300-1400 ਰੁਪਈਏ ਦਾ ਇੱਕ ਟਾਇਰ ਪੈਂਦਾ, ਇਹ ਵਧੀਆ ਟਿਕਾਊ ਕੰਮ ਹੁੰਦਾ। ਪਿਛਲਾ ਚੱਕਾ ਟਾਇਰ ਘਸਤਾ ਵਾਹਵਾ ਗਿਆ, ਪਰ ਉਹ ਮੈਨੂੰ ਮਿੱਤਰ ਹਾਲੇ ਕਹਿੰਦਾ ਬਈ ਇਹ 4000 4500 ਕਿਲੋਮੀਟਰ ਹੋਰ ਚੱਲ ਜੂਗਾ। ਉਦੋਂ 3500 ਕਿਲੋਮੀਟਰ ਚਲਾ ਕੇ ਆਏ ਸੀਗੇ ਆਪਾਂ, ਉਦੋਂ ਇੰਨਾ ਕੁ ਘਸਿਆ ਇਹ। ਤੇ ਗੁੱਡੀ ਸੁੱਖ ਨਾਲ ਪਹਿਲਾਂ ਬਹੁਤ ਵੱਡੀ ਸੀ, ਇਹ ਗੂੰਜ ਪਾਉਂਦਾ ਹੈ ਜਾਂਦਾ ਸੜਕਾਂ ਤੇ।
ਤੇ ਸਰਵਿਸ ਕਿੱਥੋਂ ਕਰਵਾਈ ਸੀ?
Service track and trail Bathinda, ਵਧੀਆ ਮਕੈਨਿਕ ਆ ਉੱਥੇ ਉਹ ਅਸ਼ੋਕ ਜੀ।
ਆਪਾਂ ਨੂੰ ਕਰਾਉਣੀ ਪਊਗੀ ਹੁਣ ਨਵੇਂ ਸਫ਼ਰ ਵਾਸਤੇ।
ਤੇ ਬਾਕੀ ਪ੍ਰਸ਼ਾਦਾ ਪਾਣੀ ਛਕ ਲਈਏ ਬਈ, ਫਿਰ ਕਰਦੇ ਆ ਗੱਲਾਂ ਬਾਤਾਂ। ਤੇ ਮਿੱਤਰਾਂ ਨੇ ਬੰਨ ਲਿਆ ਸਮਾਨ ਤੇ ਹੁਣ ਐਂ ਹੋ ਰਿਹਾ ਕਦੋਂ ਤੁਰ ਪਈਏ ਬਿੱਟੂ ਕਹਿੰਦਾ।
ਕਦੋਂ ਪਿੰਡ ਦੇ ਲਵੇ ਜੇ ਪਹੁੰਚੀਏ ਤੁਹਾਡੇ ਕਹਿਣ ਤਰ੍ਹਾਂ।
ਹਾਂ ਜੀ ਜੀ ਜੀ। ਬਣ ਗਈ ਮਾਤਾ ਜੀ ਰੋਟੀ?
ਇੱਥੇ ਚਾਹ ਬਰਬਾਦ।
ਅੱਛਾ, ਮਾਤਾ ਦੀ ਹਾਜ਼ਰੀ ਵੀ ਲਵਾ ਦਿੰਨੇ ਆ ਭਾਈ।
ਲੈ, ਰੋਟੀਆਂ ਤਾਂ ਠੰਡੀਆਂ ਹੋਈ ਜਾਂਦੀਆਂ ਨੇ।
ਲੱਸੀ ਬਸ ਛਕ ਦਿਆਂਗੇ
ਹੋਰ ਹੋਰ ਇੱਥੇ ਤੇ।
ਬਸ। ਤੇ ਬਿੱਟੂ ਹੱਥ ਧੋ ਲਓ ਬਾਈ, ਰੋਟੀ ਖਾ ਲਈ, ਠੰਡੀ ਹੋ ਜੂਗੀ ਪਾਤੀ। ਹਾਂ, ਤੇ ਮਗਰੋਂ ਕਰ ਦਿਆਂਗੇ ਸਾਫ ਸਫਾਈ ਦੁਬਾਰੇ। ਹਾਂ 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 ਹਾਂ।
यहाँ हर जगह बहुत गर्मी है। मुझे अपने पैरों में महसूस हो रही है।
ਬਹੁਤ ਗਰਮੀ ਹੈ। ਇਹਦੇ ਇੱਕ ਨੌਜਵਾਨ ਭਾਈ ਆ ਬੈਠਾ ਇੱਧਰ,
ये जगह काली हो और काली सतह पूरी तरह से जल रही है।
ਤਗੜਾ।
आप आगे की पहाड़ों को देख इसके आगे और भी पहाड़ हैं, लेकिन ये जगह ऐसी लग रही है जैसे यहाँ आग जल रही है।
ਨੀਂਦ ਸੋਹਣੀ ਆਈ, ਚੜ੍ਹਦੀ ਕਲਾ। ਤੇ ਉਹਨਾਂ ਨੇ ਤਾਂ ਘੋੜਿਆਂ ਦੇ ਕਾਠੀਆਂ ਪਾ ਲਈਆਂ।
मैं नहीं जानता कि यहाँ पर पौधे हैं या नहीं, क्योंकि ये जगह पहाड़ों से घिरी हुई है और पहाड़ों इसलिए बिल्कुल भी बाहर नहीं जा पाती।
ਹਾਂ, ਆਪਾਂ ਪ੍ਰਸ਼ਾਦਾ ਛਕ ਲਈਏ ਪਹਿਲਾਂ, ਹੱਥ ਧੋ ਲਓ ਤੇ ਤੂੰ ਕੋਠੀ ਫੇਰ ਪਾ ਲਈ। ਤੇ ਇੱਧਰ ਭਾਈ ਨੌਜਵਾਨ ਗੁਰਤੇਜ ਤੇ ਨਵੀ, ਤਕੜੇ ਹੋ?
यहाँ बहुत गर्मी होती है। चट्टानों का रंग और
ਠੀਕ ਹੈ। ਤੇ ਇਹਨਾਂ ਨੂੰ ਵੀ ਭਾਈ ਇਹੋ ਜਿਹੀ ਆ ਚਣਕ ਜੀ ਲਾਈ ਜਾਂਦੇ ਆ ਵੀ ਬਾਹਰ ਭਾਈ ਇਹੋ ਜਿਹਾ ਨਜ਼ਾਰਾ ਹੁੰਦਾ, ਬੰਦਾ ਨਿਕਲ ਕੇ ਦੇਖੇ।
लाइट से कम नहीं है।
ਖੈਰ ਇਹ ਤਾਂ ਲੂਟ ਡਿਜ਼ਰਟ ਆ, ਲੂਟ ਰੇਗਿਸਤਾਨ ਈਰਾਨ 'ਚ, ਜਿੱਥੇ ਬਈ ਦੁਨੀਆ ਦੀ ਲੱਗ ਕਹਿ ਸਕਦੇ ਸਭ ਤੋਂ ਵੱਧ ਗਰਮੀ ਹੁੰਦੀ ਆ, 70-71 ਡਿਗਰੀ ਪਲੱਸ ਹੁੰਦਾ ਤਾਪਮਾਨ।
सतह का उच्च तापमान किसी भी व्यक्ति की पूरी सहन शक्ति और ताकत को खींच लेता है। यहाँ तक कि कैक्टस जैसे पौधे भी यहाँ नहीं होते हैं। ऐसा कई सोर्सेज में बताया गया है कि इस जगह पर कोई भी जीवित प्राणी नहीं रह सकता।
ਤੇ ਇੱਥੇ ਆ ਕੇ ਭਾਈ ਬੂਟਾਂ ਦੇ ਤਲੇ ਵੀ ਪੱਟੇ ਜਾਂਦੇ ਆ ਬੰਦਿਆਂ ਦੇ, ਹੈਂ ਪਿਘਲ ਜਾਂਦਾ ਥੱਲੋਂ ਪੈਰ ਪੈਰ।
ऐसा माना जाता है कि इन बेसॉल्ट रेमिनेंट्स का निर्माण लगभग 2 मिलियन साल पहले हुई मैग्नेटिक एक्टिविटी की वजह से हुआ था और लावा में गैस निकलने के परिणाम स्वरूप पत्थरों में छेद बन गए थे। हम पर आज तक
ਤੇ ਇਹੋ ਜਿਹੀਆਂ ਭਾਈ ਗੱਲਾਂ ਬਾਤਾਂ ਆਪਾਂ ਦੇਖਦੇ ਰਹਿੰਦੇ ਆਂਗੇ। ਤੇ ਕਈ ਦਿਨ ਪਹਿਲਾਂ, 3-4 ਦਿਨ ਪਹਿਲਾਂ ਗੁਰਤੇਜ ਮੇਰੇ ਕੋਲੇ ਹੱਥ ਨਾਲ ਹੀ ਬੈਠਾ ਰਿਹਾ, ਉਹਨੂੰ ਮੈਂ ਇਹੋ ਜਿਹੀਆਂ ਤਾਂ ਵੀਡੀਓ ਦਿਖਾਈਆਂ ਸੀ, ਕੋਈ ਵੱਧ ਠੰਡ ਵਾਲੀਆਂ, ਵੱਧ ਗਰਮੀ ਵਾਲੀਆਂ।
अगर अभी हमारे
ਤੇ ਅੱਜ ਜਦੋਂ ਇਹ ਦੁਬਾਰੇ ਇਕੱਠੇ ਹੋਏ ਬੈਠੇ ਸੀਗੇ, ਮਿੱਤਰ ਕਹਿੰਦਾ ਉਹ ਦਿਖਾ ਦੁਬਾਰੇ। ਤੇ ਬੰਦਾ ਜੇ ਇਹੀ ਚੀਜ਼ ਦੇਖਣ ਲੱਗ ਜੇ, ਨਾਲ ਤਾਂ ਜਾਣਕਾਰੀ ਮਿਲਦੀ ਆ ਤੇ ਨਾਲ ਪਤਾ ਲੱਗ ਜਾਂਦਾ ਦੁਨੀਆਦਾਰੀ ਦਾ।
ऐसी जगह पर का कहना है कि गैंगडोंग बेरियन में कोई जीवित प्राणी नहीं रहता।
ਹਾਂ, ਉਹ 3 ਘੰਟੇ ਗੱਪ ਸੁਣ ਕੇ ਉਹਦੇ ਚੋਂ ਕਈ ਵਾਰੀ ਕੋਈ ਨਤੀਜਾ ਨੀ ਨਿਕਲਦਾ, ਇਹਦੇ 'ਚ 10-15 ਮਿੰਟਾਂ 'ਚ ਬੰਦਾ ਨਿਚੋੜ ਕੱਢ ਦਿੰਦਾ ਹੈ।
सबसे गर्म मौसम
ਰੀਅਲ ਜੀ ਚੀਜ਼ ਹੁੰਦੀ ਆ ਬਲੌਗ 'ਚ, ਜਾਂ ਕੋਈ ਡਾਕੂਮੈਂਟਰੀ ਆ ਬਈ ਕਿਸੇ ਦੀ, ਜਾਂ ਕੁਛ ਵੀ ਇਹੋ ਜਿਹੀ ਚੀਜ਼ ਹੁੰਦੀ ਆ।
मुझे बड़ी समझदारी से अपने पानी का इस्तेमाल करना होगा। अब मैं जमीन से लगभग 1 मीटर की ऊंचाई पर तापमान चेक करूंगा और ऐसा मुझे छाया में करना होगा, इसलिए हम अपने साथ एक छाता रखते हैं। ये हमारे लिए नहीं है। यहाँ हवा चल रही है, इसका मतलब।
ਚੱਲਦੇ ਆ, ਉਹਦੀ ਵੀਡੀਓ ਰਹਿ ਗਈ ਮਾੜੀ ਜੀ।
ਬਹੁਤ ਲੰਬੀਆਂ ਚੱਲੀਆਂ ਤੇ ਉਹ ਸਾਹਮਣੇ
ਹਾਂ,
ਹਾਂ,
ਵਿਚਾਲੇ ਹੀ ਰੱਖ ਰੱਖਿਆ ਚਾਹ ਵਾਲਾ ਥਰਮੋਸ, ਤੇ ਤਿੰਨ ਚਾਰ ਵਾਰੀ ਚਾਹ ਪੀ ਲਈ ਤੇ ਸਾਗ ਵੀ ਖਾ ਲਿਆ।
ਖਾ ਲਿਆ ਸਾਗ। ਤੂੰ ਯਾਦ ਕਰਦਾ ਸੀ ਬੇਟਾ, ਤਾਈਓ ਮੇਰਾ ਤੁਸੀਂ ਯਾਦ ਕਰਦੇ ਸੀਗੇ।
ਜਿਵੇਂ ਹਾਂਜੀ ਹਾਂਜੀ,
ਤੁਹਾਡੀ ਭਾਬੀ ਕਹਿੰਦੀ ਸੰਦੀਪ ਤਾਂ ਸਾਗ ਨੂੰ ਯਾਦ ਕਰਦਾ ਸੀ। ਮੈਂ ਆਖਿਆ ਕੁਦਰਤੀ ਬਣ ਗਿਆ ਅੱਜ। ਚੱਲ ਹੁਣ ਸਾਗ ਵੀ ਮਿਲ ਗਿਆ, ਤੁਹਾਡੀ ਆਸ਼ਾ ਪੂਰੀ ਹੋ ਗਈ।
ਠੀਕ ਹੈ। ਤੇ ਹਾਜ਼ਰੀ ਲਵਾ ਦਿਓ ਮਾਤਾ ਜੀ ਇੱਕ ਵਾਰੀ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਵਾਲਾ ਵਾਲਾ। ਲਾਈਕ ਸ਼ੇਅਰ ਕਮੈਂਟ ਪਿਆਰੇ ਪਿਆਰੇ ਜ਼ਰੂਰ ਭੇਜਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ, ਧੁਰ ਤੋਂ ਲੈ ਕੇ ਧੁਰ ਤੇ ਇੱਕ ਸੰਦੀਪ ਦਾ ਬਲੌਗ ਜ਼ਰੂਰ ਦੇਖਣਾ। ਆਦ ਵਿਚਾਰ ਨਹੀਂ ਛੱਡਣਾ। ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਦੁਬਾਰਾ ਵਧਾਈਆਂ ਭਾਈ।
ਸਫ਼ਰ ਦੀਆਂ ਵਧਾਈਆਂ ਦੇ ਦਿਓ।
ਇਹ ਸਫ਼ਰ ਬਹੁਤ ਦੂਰ, 8 ਮਹੀਨਿਆਂ ਦਾ ਸਫ਼ਰ ਕਰਿਆ ਤੇ ਲੱਖ ਲੱਖ ਵਧਾਈਆਂ ਚਾਰਾਂ ਮੁੰਡਿਆਂ ਨੂੰ। ਧੰਨਵਾਦ ਭਾਈ ਤੁਹਾਡਾ।
ਤੇ ਗੁਰਬਰਾੜ ਬਾਈ, ਇਹ ਕਿੰਨਾ ਕੁ ਸੰਘਰਸ਼ ਕਰਨਾ ਪਿਆ ਸਿਖਾਉਣ ਵਾਸਤੇ ਮਾਤਾ ਨੂੰ?
ਬਸ ਕੁਛ ਨਹੀਂ, ਬਸ ਹੌਲੀ ਹੌਲੀ ਸਿੱਖ ਗਏ ਆਪੇ।
ਇਸੇ ਦੇਖ ਦੇਖ ਕੇ ਸਿੱਖ ਗਏ ਅਸੀਂ ਤਾਂ।
ਠੀਕ ਹੈ, ਠੀਕ ਹੈ। ਤੇ ਪੂਰਾ ਰੱਟਾ ਭਰਾ ਰੱਖਿਆ ਮਾਤਾ ਹੋਰਾਂ ਨੂੰ।
ਹਾਂ,
ਹਾਂ।
ਸਤਿ ਸ੍ਰੀ ਅਕਾਲ ਮਾਤਾ ਜੀ, ਇੱਧਰ ਵੱਡੇ ਮਾਤਾ।
ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ, ਵੀਰਾਂ ਭੈਣਾਂ ਭਾਈਆਂ ਨੂੰ ਤੇ ਨਾਲੇ ਤੇਰੀ ਮਾਤਾ ਨੂੰ ਸਤਿ ਸ੍ਰੀ ਅਕਾਲ।
ਹਾਂਜੀ,
ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਫੇਸਬੁੱਕ ਤੇ ਦੇਖ ਫੋਲੋ ਲਾਜ਼ਮੀ ਕਰਿਆ ਕਰੋ। ਧੰਨਵਾਦ ਤੁਹਾਡੇ ਸਾਰਿਆਂ ਦੇ।
ਕਿਉਂ ਹੁਣ ਨਿਕਲਦੀ ਅੱਗ?
ਧੰਨਵਾਦ ਮੇਰੇ ਪੁੱਤਾਂ ਦੇ ਜਿਨ੍ਹਾਂ ਨੇ
ਹਾਂਜੀ ਹਾਂਜੀ ਹਾਂਜੀ।
ਸਾਡੇ ਨਾਲੋਂ ਵਧੀਆ ਮਾਤਾ ਜੀ ਬੋਲਦੇ ਆ।
ਨਹੀਂ।
ਸ਼ੇਅਰ ਕਮੈਂਟ ਕਰਿਆ
ਵਧੀਆ।
ਬਾਹਰਲਾ ਦਿਖਾਤਾ।
ਹਾਂਜੀ ਹਾਂਜੀ।
ਤੇ ਸਾਰਿਆਂ ਦੇ ਧੰਨਵਾਦ, ਤੁਹਾਡੇ ਬਾਹਲਾ ਧੰਨਵਾਦ।
ਕਾਲੇ ਪਾਣੀ ਅਸੀਂ ਕਿੱਥੋਂ ਦੇਖਦੇ
ਧੰਨਵਾਦ ਮਾਤਾ ਜੀ, ਤੁਸੀਂ ਤੁਹਾਡਾ ਧੰਨਵਾਦ ਤੁਹਾਡਾ ਕਿ ਜਿਹੜੇ ਸਾਨੂੰ ਪਰਦੇਸਾਂ ਤੋਰੀ ਫਿਰਦੇ ਹੋ।
ਕਾਲੇ ਪਾਣੀ ਅਸੀਂ ਕਿੱਥੋਂ
ਕਰ ਜੋ।
ਜੇ ਤੁਸੀਂ ਨਾ ਭੇਜੋ ਤਾਂ ਅਸੀਂ ਕਿੱਥੇ ਜਾ ਸਕਦੇ ਹਾਂ?
ਕਾਲੇ ਪਾਣੀ ਤੁਸੀਂ ਸਾਨੂੰ ਵੀ ਦਿਖਾ ਕੇ ਕਿੱਥੋਂ ਜਾਂਦੀ ਅਸੀਂ ਕਿੱਥੋਂ ਦੇਖਦੀ ਅਸੀਂ ਕੰਨਿਆ ਕੁਮਾਰੀ ਦੇ
ਹਾਂ, ਟੁੱਟੇ ਜਹਾਜ਼ ਦੇ, ਟੁੱਟੇ ਜਹਾਜ਼ ਕਿੱਥੋਂ ਦੇਖਦੇ, ਇੱਕ ਖੜਾ ਵੀ ਸੀ
ਪਾਣੀ ਦੇ ਚ।
ਠੀਕ ਹੈ। ਤੇ ਭਾਈ ਚਾਚਾ ਇਹਨਾਂ ਮਿੱਤਰਾਂ ਦਾ ਪੱਕਾ ਸਬਸਕ੍ਰਾਈਬਰ ਆ, ਤੇ ਹੁਣ ਕੋਠੇ ਉੱਤੇ ਟੱਪ ਕੇ ਭੱਜ ਕੇ ਚਾਚੇ ਨੂੰ ਮਿਲਾ ਲਈ। ਊਂ ਤਾਂ ਕਾਹਲੀ ਚ ਨੇ ਮਿੱਤਰ, 3 ਵਜੇ ਨੂੰ ਪਹੁੰਚਣਾ ਕਹਿੰਦੇ।
ਕਿੱਥੋਂ ਦੇਖਦੇ? ਫਿਰ ਅਸੀਂ ਡਾਂਗ ਤੇ ਚੱਪਲ ਕਿੱਥੋਂ ਦੇਖਦੇ?
ਡਾਂਗ ਤੇ ਚੱਪਲ।
ਮਾਤਾ ਹੋਰੀਆਂ ਬਾਲੇ ਹੱਸਦੇ ਤੇਰੇ ਉਹ ਡਾਂਗ ਤੇ ਟੰਗੀ ਹੋਈ ਚੱਪਲ ਤੋਂ।
ਉਹ ਗਿੱਲਾ ਸੀਗਾ।
ਹਾਂ, ਗਿੱਲਾ ਥਾਂ ਭਾਈ, ਬਹੁਤ ਗਿੱਲਾ।
ਬੱਦਰ ਜੀ ਨਿਕਲ ਜਾਂਦੀ ਸੀਗੀ ਉਹਦੀ।
ਹਾਂ, ਤੁਹਾਨੂੰ ਮੂਹਰੇ ਕਿ ਦਿਖਾਉਣ ਵਾਲਾ ਸੀ, ਆਪਾਂ ਡਿੱਗ ਪਾਂਗੇ ਇਹਦੇ ਮਗਰ ਨਾ, ਕਹਿੰਦਾ ਵਾਲੀ ਚਾਲ ਕਰ ਬਹੁਤ।
ਠੀਕ ਹੈ। ਝੱਗੇ ਮਿੱਤਰੋ ਸੋਹਣੇ ਤੁਹਾਡੇ।
ਇਹ ਝੱਗੇ ਆਪਾਂ ਨੂੰ ਮਾਤਾ ਜੀ ਨੇ ਗਿਫਟ ਕੀਤੇ ਸੀਗੇ ਜੀ।
ਇਹ ਫੇਲ ਬੰਦਾ ਇਹ ਮਿੱਤਰ ਆ, ਹੁਣ ਜਿਹੜਾ ਪਾਸ ਹੋ ਗਿਆ। ਤੇ ਹਾਂ, ਇਹ ਮਿੱਤਰ ਦਾ channel ਆ। ਤੇ ਇਧਰ ਬਿੱਟੂ ਫੇਲੀਅਰ, ਇਹ ਵੀ ਬਾਈ ਸਾਰੇ ਪੇਪਰ ਪਾਸ ਕਰ ਗਿਆ।
ਮਾਤਾ ਜੀ ਮਿਲੇ ਸੀਗੇ।
ਹਾਂ, ਚਲ ਵਧੀਆ, ਸੋਹਣੀ ਆ ਭਾਈ।
ਉਹਨਾਂ ਨੇ ਦਿੱਤੀਆਂ ਸੀਗੀਆਂ।
ਵਧਾਈਆਂ, ਧੰਨਵਾਦ ਆ ਉਹਨਾਂ ਮਾਤਾ ਹੋਰਾਂ ਦਾ ਵੀ, ਸਾਰੇ ਵੀਰਾਂ ਭੈਣਾਂ ਦਾ ਜਿਹੜੇ ਰਾਹਾਂ 'ਚ ਮਿਲੇ, ਜਿਨ੍ਹਾਂ ਨੇ ਆਦਰ ਮਾਣ ਸਤਿਕਾਰ ਕਰਿਆ, ਪ੍ਰਸ਼ਾਦਾ ਪਾਣੀ ਛਕਾਇਆ, ਰਹਿਣ ਨੂੰ ਥਾਵਾਂ ਦਿੱਤੀਆਂ, ਤੇ ਇਹਨੇ ਨਾਲ ਸਫ਼ਰ ਸੋਹਣਾ ਹੋ ਨਿਬੜਦਾ। ਮੈਂ ਪੀ ਲਈ ਮਾਤਾ ਜੀ ਚਾਹ, ਬਾ ਉਧਰ ਚਾਚੇ ਕੋਲੇ ਜਾ ਕੇ ਆਉਣੇ ਆ, ਨਹੀਂ ਪਤਾ ਉਧਰ ਵੀ ਪੀਣੀ ਪੈ ਜਾਂਦਾ। ਚਾਚੇ ਨੂੰ ਕਹਿਤਾ ਸੀ ਚਾਹ ਚੂ ਕੁਛ ਨਹੀਂ ਪੀਂਦੇ, ਅਸੀਂ ਮਿਲ ਕੇ ਬਸ ਜਾਵਾਂਗੇ।
ਦੁੱਧ ਨੂੰ ਬਾਜ ਮਾਰਦੀ।
ਚੰਗਾ।
ਕੱਪੀ ਕੱਪੀ ਹੋਰ।
ਆਜੋ ਕੋਠੇ ਉਹਦੇ ਟੱਪ ਕੇ ਚੱਲਦੇ ਇੱਧਰ ਦੀ।
ਕਿਵੇਂ ਲੱਗਦਾ ਕੋਠੇ?
ਪੂਰੇ ਸੈਲੀਬ੍ਰਿਟੀ ਆ ਮੁੰਡੇ। ਬਣਾ ਲਿਆ, ਬਣਾ ਲਿਆ, ਕੋਈ ਨਾ। ਸਤਿ ਸ੍ਰੀ ਅਕਾਲ ਭਾਈ ਮਨਪ੍ਰੀਤ ਵੱਲੋਂ ਸਾਰਿਆਂ ਨੂੰ ਤੇ ਮਲੇਸ਼ੀਆ ਵਾਲੇ ਮੁੰਡੇ ਵੱਲੋਂ ਵੀ।
ਸਾਰੇ ਵੀਰਾ ਭਾਈ।
ਸਤਿ ਸ੍ਰੀ ਅਕਾਲ। ਹਾਂ, ਤੇਰਾ channel ਬਣਾ ਕੇ ਤੋਰਨਾ ਐਤਕੀ, ਭੁੱਲੀ ਨਾ। ਆਏ ਤੁਹਾਨੂੰ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਇੱਥੋਂ ਦਿਖਾ ਦੇਣਾ, ਊਂ ਤਾਂ ਸਮਾਂ ਘੱਟ ਆ ਤੁਹਾਡੇ ਕੋਲੇ। ਇਹ ਇੱਥੇ ਵੀ ਇੱਥੋਂ ਆਪਾਂ ਭਾਈ ਰੋਜ਼ ਦਰਸ਼ਨ ਕਰਵਾਉਂਦੇ ਰਹਿੰਦੇ ਆ ਤੁਹਾਨੂੰ। ਵਾਹਿਗੁਰੂ ਜੀ। ਚਾਚਾ ਮਾਸੀ ਉਹ ਉਡੀਕੀ ਜਾਂਦਾ। ਕਿਉਂ ਕਰਦਾ ਚਾਚਾ ਗੁੱਡ ਮਾਰਨਿੰਗ?
ਹਾਂਜੀ ਹਾਂਜੀ।
ਵਧੀਆ ਲੱਗਿਆ ਤੁਹਾਡਾ
ਸਾਡਾ ਬੱਚਿਆਂ ਦਾ ਬੜਾ ਪਿਆਰ ਹੈ।
ਹਾਂਜੀ।
ਡੇਲੀ ਤੁਹਾਡਾ।
ਤਾਈਓ ਬਸ ਫਿਰ ਉਧਰ ਉਧਰ ਹੀ।
ਪੱਕਾ ਹੀ।
ਪੱਕਾ ਹੀ।
ਫਰਕ ਨਹੀਂ ਇਹਨਾਂ ਦਾ ਬੱਚਿਆਂ ਦਾ ਆਪਸ ਚ।
ਪਹਿਲਾਂ ਇਹਦਾ, ਫਿਰ ਤੁਹਾਡਾ। ਇਹ ਨਾ ਫੜਾ ਫੜੋ।
ਇਹ ਨਾ ਫੜਾ ਫੜੂ ਚਾਚਾ ਕਹਿੰਦਾ ਮੈਂ ਕਿ
ਬਾਕੀ ਕੰਮ ਲੋਟਾ, ਇਹ ਨਾ ਫੜਾ।
ਉਹ ਵੀ ਇੱਕ ਗੱਲ ਇਹਦੇ ਨਾਲ ਉਹ ਬੰਦਾ ਗੱਲ ਕਰੀਏ ਵਧੀਆ, ਆਪਾਂ ਸਿੰਪਲ ਕੈਮਰਾ ਲਾ ਰੱਖਿਆ ਨਾ, ਅਗਲੇ ਦਾ ਮਾਈਕ ਚਲਾ ਦੋ, ਅਗਲਾ ਗੱਲ ਹੀ ਕਰਨ ਵੜ ਜਾਂਦਾ ਤਾਂ ਹੀ ਬਸ। ਹਾਂ, ਉਹ ਜੇ ਕਰ ਦਿੰਦਾ, ਉਲਝ ਜਾਂਦਾ ਵੀ ਆਹ ਪਤਾ ਨਹੀਂ ਕੀ ਮੈਂਗਣੀ ਉਗੜ ਗਈ।
ਉਲਝ ਜਾਂਦਾ ਥੋੜਾ ਜਿਹਾ।
ਦਿਮਾਗ ਦਾ ਕਿਸੇ ਪਾਸੇ ਹੋਰ ਪਹਿਲਾਂ ਵੇਖਦਾ ਮੈਂ ਇਹਦਾ ਬਲੌਗ, ਬਾਅਦ 'ਚ ਤੁਹਾਡਾ ਤੇ ਇੱਕ ਖਬਰਾਂ, ਤਿੰਨ ਚੀਜ਼ਾਂ। ਤੇ ਇੱਕ ਉਹਦਾ ਵੇਖਦਾ ਹੋਣਾ, ਉਹ ਕੀ ਆ, ਤੁਰੇ ਫਿਰਦਾ ਸ਼ੇਰਾ, ਕਿਹੜਾ ਨਾਂ ਪਤੰਦਰਾ?
ਘੁੱਦਾ।
ਘੁੱਦਾ।
ਹਾਂ।
ਕੋਈ ਗੱਲ ਨਹੀਂ, ਬਸ ਹੁਣੇ ਹੁਣੇ ਪੀ ਕੇ ਆਏ ਸੀ।
ਘੁੱਟ ਘੁੱਟ ਹੋਰ ਪੀ ਲਾਂਗੇ।
ਤੇ ਉਹ ਇਹ ਜਿਹੀਆਂ ਚੀਜ਼ਾਂ ਵੇਖ ਲੈਂਦੇ।
ਹੋਰ ਪਿਆ ਦੇ ਘੁੱਟ ਜਾ।
ਅੱਛਾ, ਮੁੰਡਾ ਕਿੱਧਰ ਗਿਆ ਉਹ ਦੂਜਾ ਬਾਈ?
ਆਉਂਦਾ ਫੀਲੀਆ ਸਾਹਿਬ ਆਉਂਦੇ ਜੀ,
ਆਉਂਦਾ ਆਉਂਦਾ
ਹੈਂ?
ਆਉਂਦੇ ਆ ਫੀਲੀਆ।
ਆਉਂਦਾ, ਇੱਥੇ ਖੜ ਕੇ ਆਊਗਾ, ਫੋਨ ਆ ਗਿਆ ਆਊ।
ਉਹਨੂੰ ਮੈਂ ਸਵਾਲ ਪੁੱਛਣਾ ਇੱਕ।
ਅੱਛਾ ਜੀ।
ਹਾਂ।
ਇੱਥੇ ਕੈਮਰੇ ਤੇ ਕਿਉਂ ਪੁੱਛ ਗਏ?
ਨਹੀਂ, ਆਈਂ ਪੁੱਛਾਂਗੇ, ਕੈਮਰੇ ਤੇ ਪੁੱਛਾਂਗੇ ਵੀ ਤੈਨੂੰ ਲੱਗਿਆ ਸੀ ਕਿ ਨਹੀਂ ਲੱਗਿਆ ਸੀ ਇਹ ਕੁਛ?
ਅੱਛਾ, ਕੋਈ ਨਹੀਂ, ਇੱਥੇ ਬਿਠਾਵਾਂਗੇ ਫਿਰ ਸਾਹਮਣੇ ਉਹਨੂੰ ਜੀ।
ਫਿਰ ਬਿਨ
ਸੋਟੀ ਤਿਆਰ ਰੱਖ ਲਈਏ ਫਿਰ।
ਛੋਟੀ
ਨਾ, ਸੋਟੀ ਨਹੀਂ, ਉਹੀ ਸਵਾਲ ਪੁੱਛਣਾਗੇ।
ਕੁੰਡੀ ਕੋਲੀ ਪਈ ਆ।
ਇਹ ਨਿਸ਼ੂ ਕੋਲੇ ਬੈਠਾ ਸੀ ਚਾਚਾ, ਤੁਸੀਂ ਉਦੋਂ ਫੋਨ ਕਰਿਆਗਾ ਤੇ ਕਹਿੰਦਾ ਕੀ ਹੋ ਗਿਆ ਸੀ ਚਾਚਾ, ਕਹਿੰਦਾ ਕਾਹਤੋਂ ਪੁੱਛਦਾ? ਮੈਂ ਕਿਹਾ ਐਂ ਕਹਿੰਦਾ ਸੀ ਚਾਚਾ ਨਿਸ਼ੂ ਨੂੰ ਦਾਜ ਵੀ ਲਈ, ਕਹਿੰਦਾ ਕਾਹਤੋਂ? ਮੈਂ ਕਿਹਾ ਸੋਟੀ ਤਿਆਰ ਰੱਖ ਰੱਖੀ ਤੇਰੇ ਵਾਸਤੇ। ਉਲਝਿਆ ਬੈਠਾ ਸੀ ਉਦੋਂ ਦਾ।
ਚੜ੍ਹਦੀ ਕਲਾ,
ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਰਹੇ ਜੀ।
ਇੱਕੋ ਹੀ ਚੀਜ਼ ਚਾਹੀਦੀ ਆਪਾਂ ਨੂੰ, ਚੜ੍ਹਦੀ ਕਲਾ ਕਹਿੰਦੇ ਨੇ।
ਹਾਂਜੀ।
ਅੱਛਾ ਜੀ, ਇੱਕ ਤੈਨੂੰ ਸਵਾਲ ਪੁੱਛਣਾ ਹੈ।
ਪੁੱਛੋ ਜੀ, ਪੁੱਛੋ।
ਜਿਹਦੇ ਬੋਤੇ ਤੇ ਚੜਿਆ ਸੀ ਤੇ ਡਿੱਗਿਆ ਤੇ ਕਿੰਨਾ ਡਰ ਲੱਗਿਆ ਸੀ, ਤੇਰੇ ਹਾਰਟ ਅਟੈਕ ਹੋਣ ਵਾਲਾ ਹੋ ਗਿਆ?
ਦੱਸ ਬਾਈ।
ਵਧੀਆ ਸਮੇਂ ਨਾਲ ਹੀ ਉਤਰ ਗਿਆ।
ਨਹੀਂ, ਅਟੈਕ ਹੋਣ ਵਾਲਾ ਹੋ ਗਿਆ ਸੀ, ਨਹੀਂ ਹੋ ਗਿਆ ਸੀ?
ਬਾਜ ਨਿਕਲਣ ਹਟ ਗਈ ਸੀ।
ਨਹੀਂ, ਐਡਾ ਤਾਂ ਚੱਲ ਨਹੀਂ ਹੋਇਆ ਸੀ।
ਨਾ ਜਮਾ ਹੋ ਗਿਆ ਸੀ, ਮੰਨ ਨਾ ਮੰਨ।
ਬਾਅਦ ਚ ਲੱਤੇ ਚਲਾ
ਸਾਡੇ ਤਜਰਬੇ ਕਰੇ ਹੋਏ ਨੇ।
ਹਾਂਜੀ ਹਾਂਜੀ, ਮੇਰੇ ਤੇ ਲੜਕੀ ਆ।
ਚੱਲ ਐਂ ਡਰ ਤਾਂ ਚਾਚਾ ਲੱਗਦੇ ਆ ਨਾ, ਕੋਈ ਜਾਨਵਰ ਆ ਉਹ ਚੱਬਾ ਮਾਰ ਜਾਂਦਾ ਫੇਰ।
ਉਹ ਤਾਂ ਤੈਨੂੰ ਦੱਸਦੀ ਆ ਫਿਰ
ਦੰਦੀ ਭਰ ਲੈਂਦਾ।
ਹੋਰ
ਵੀ ਬੋਤਿਆਂ ਤੇ ਅਸੀਂ ਬਥੇਰੋ ਚੜੇ ਆ, ਡਿੱਗੇ ਆ, ਹਲ ਵਾਹੇ, ਸਾਰਾ ਕੁਝ ਕਰੇ।
ਤਲਵੰਡੀ ਸਾਬੋ ਹੈਗਾ ਉੱਥੋਂ 24-25 ਕਿਲੋਮੀਟਰ। ਹੁਣ 24-25 ਕਿਲੋਮੀਟਰ ਜਾ ਕੇ ਆਪਾਂ ਪਹਿਲਾ ਬ੍ਰੇਕ।
ਆਪਣੀ ਯਾਰ ਸਾਈਕਲ ਬਦਲਣਾ ਜਿਹੜਾ ਮੈਂ ਕਿਹੜਾ ਚਲਾਉਣਾ, ਸੰਦੀਪ ਵਾਲਾ ਚਲਾਉਂਗਾ। ਆਹਾ
ਹਾਂਜੀ, ਰੈਡੀ ਆ। ਖੋਲੋ ਘੋੜੀਆਂ ਫਿਰ। ਚੱਲ ਵੀ ਚੜ੍ਹ।
ਖੋਲ ਰੱਖੀਆਂ ਨੇਗੀਆਂ। ਲੋੜਾ ਬਾਈ, ਚਲੋ ਮੈਂ ਤੁਹਾਨੂੰ ਤੋਰ ਕੇ ਆਊਂਗਾ ਨਹਿਰ ਤੱਕ ਜੀ।
ਹਾਂਜੀ ਹਾਂਜੀ।
ਤੇ ਗੱਡੀਆਂ ਭਾਈ ਸੰਦੀਪ ਨੇ ਬਦਲ ਲਈ ਗੱਡੀ, ਕਹਿੰਦਾ ਮੈਂ ਤੇਰੇ ਵਾਲੀ ਸਾਈਕਲ ਚਲਾ ਕੇ ਦੇਖਣਾ। ਮੈਂ ਕਿਹਾ ਜ਼ਰੂਰ ਭਾਈ। ਤੇ 2-4 ਕਿਲੋਮੀਟਰ ਆਪਾਂ ਵੀ ਗੇੜਾ ਦੇਵਾਂਗੇ, ਰੋਟੀ ਹਾਜ਼ਮ ਹੋ ਜੂ ਜਿਹੜੀ ਸਾਗ ਨਾਲ ਖਾਧੀ ਆ ਬੈਠੇ ਨੇ।
ਬਦਲ ਬਦਲ ਕੇ ਦੇਖ ਲਈਏ ਜੀ। ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਦੁਬਾਰੇ ਕਦੇ ਫੇਰ ਮਿਲਾਂਗੇ।
ਜ਼ਰੂਰ ਵੀਰੇ। ਇਹ ਟਾਇਰ ਨਾਲ ਸਨਮਾਨਿਤ ਕੀਤਾ ਹੋਇਆ ਇਸ ਨੌਜਵਾਨ ਨੂੰ ਜਿਹਦਾ ਨਾਂ ਹੈਗਾ ਨਿਸ਼ੂ ਹਾਈਕਰ, ਨਿਸ਼ੂ ਟਾਇਰਾਂ ਵਾਲਾ।
ਨਿਸ਼ੂ ਟਾਇਰਾਂ ਵਾਲਾ।
channel ਦਾ ਨਾਂ ਬਦਲ ਦੇ, ਬੋਲਣਾ ਵੀ ਸੌਖਾ, ਪ੍ਰਫੁੱਲਤ ਵੀ ਵੱਧ ਹੋ ਜੂਗਾ।
ਇਹ ਵਧੀਆ ਏਦਾਂ ਰਗੜ ਰੁਗੜ ਮਾਰ ਕੇ ਹੱਥ ਸਾਫ਼ ਹੁੰਦੇ ਰਹਿੰਦੇ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚਲੋ ਬਾਈ।
ਜ਼ਰੂਰ ਬਾਈ, ਜ਼ਰੂਰ ਗੇੜਾ ਮਾਰਾਂਗੇ।
ਲਓ ਜੀ,
ਠੀਕ ਆ ਬਾਈ ਜੀ, ਜ਼ਰੂਰ ਜੀ, ਜ਼ਰੂਰ।
ਚਲੋ ਮਿੱਤਰੋ, ਮੈਂ ਆ ਗਿਆ ਬਸ। ਨਹੀਂ, ਮੈਂ ਇਹਨਾਂ ਨਾਲ ਸਫ਼ਰ ਲਾ ਕੇ। ਓਏ ਕਤੂਰਾ, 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 ਕਤੂਰਾ। ਹਾਂ, ਲਾਉਨੇ ਆ, ਬਸ ਆ ਗਿਆ। ਵਿਹਲੇ ਹੀ ਆ, ਕੋਈ ਨਾ ਲਾ ਲਾਂਗੇ। ਕੱਲਾ ਕੱਲਾ ਮਿੱਤਰਾਂ ਨੇ ਪੂਰਿਆ ਹੋਇਆ। ਡੰਡਵਤ ਪ੍ਰਣਾਮ ਪ੍ਰਧਾਨ ਜੀ। ਠੀਕ ਆ ਮਿੱਤਰੋ, ਰੋਡ ਸਾਡਾ ਬਹੁਤ ਵਗਦਾ ਰਹਿੰਦਾ ਇਹ। ਹਾਂ, ਇਹ ਹੈ SH 17।
State highway.
ਹਾਂ, ਸਿੱਧਾ ਸਰਦੂਲਗੜ੍ਹ ਤੋਂ ਬਠਿੰਡਾ, ਸਿੱਧਾ ਅੰਮ੍ਰਿਤਸਰ ਸਾਹਿਬ ਨੂੰ ਲੰਘ ਜਾਂਦੇ ਅੱਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੈ ਮਾਤਾ ਦੀ। ਛੱਡਿਆ ਆਵਾਂ, ਮੈਂ ਕਿਹਾ ਮੁੜਨਾ ਉਹ।
ਇਧਰ ਲੋਟ ਕੋਈ ਢੰਗ ਦਾ ਮਿਸਤਰੀ ਨਹੀਂ ਦਿੰਦਾ।
ਲੋਟ ਆ ਬਾਈ, ਸੋਹਣਾ ਨਜ਼ਾਰਾ ਤੇ ਬਿਲਲੀ ਬਿਲਲੀ ਧੁੰਦ ਜੀ, ਧੁੱਪ ਨਿਕਲੀ ਹੋਈ ਆ। ਨੌਜਵਾਨੋ, ਮਾੜਾ ਜਿਹਾ ਸਾਈਡ ਤੇ ਕਰ ਰੱਖੋ ਗੱਡੀਆਂ ਤੇ ਜਮੀ ਐ ਲੱਗੀ ਜਾਂਦਾ ਇਹਨਾਂ ਨਾਲ ਜਿਵੇਂ ਹੁਣ ਨਵੇਂ ਸਫ਼ਰ ਤੇ ਨਿਕਲ ਪਏ ਹੁੰਨੇ ਆ। ਇੱਧਰੋਂ ਕੱਢੋ ਬਈ ਗੱਡੀਆਂ ਅੱਗੇ। ਅੱਛਾ, ਕਿੱਥੇ ਜਾਂਦੀ ਹੈ ਸੜਕ ਵੀਰੇ?
ਜਿੱਥੇ ਜਾਂਦੀ ਉੱਥੇ ਜਾਈ ਜਾਵਾਂਗੇ।
ਠੀਕ ਹੈ, ਪਹੁੰਚੋ ਫਿਰ।
ਬਹੁਤ ਵਧੀਆ, ਸਾਰੇ ਬਹੁਤ ਵਧੀਆ।
ਸਮਾਂ ਬਈ ਇਸ ਵੇਲੇ ਪੂਰਾ 1:30 ਵਜੇ ਦਾ ਹੋ ਗਿਆ। ਟਾਇਰਾਂ ਵਾਲਾ ਨਿਸ਼ੂ ਅੱਗੇ ਅੱਗੇ ਭੱਜਿਆ ਆਉਂਦਾ ਸੀ ਤੇ ਆਪਾਂ ਪਹੁੰਚ ਗਏ ਵੀਰੇ ਦਮਦਮਾ ਸਾਹਿਬ ਤਲਵੰਡੀ ਸਾਬੋ। ਤੇ ਇਹਨਾਂ ਨੇ ਇੱਥੇ ਦਰਸ਼ਨ ਦੀਦਾਰ ਕਰਕੇ ਜਾਣੇ ਸੀਗੇ, ਮੇਲੇ ਕਰਨੇ ਸੀ, ਮੱਥਾ ਟੇਕ ਕੇ ਜਾਣਾ ਸੀਗਾ ਗੁਰਦੁਆਰਾ ਸਾਹਿਬ। ਤੇ ਮੈਂ ਆਪਾਂ ਵੀ ਚੱਲ ਦਰਸ਼ਨ ਕਰ ਆਉਣੇ, ਨਾਲੇ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਆਏ ਹੋਰ ਇੱਥੋਂ ਤੱਕ। ਤੇ ਤੁਹਾਨੂੰ ਵੀ ਕਰਵਾਉਣੇ ਆ ਦਰਸ਼ਨ ਬਾਈ ਗੁਰਦੁਆਰਾ ਸਾਹਿਬ ਪਹੁੰਚ ਕੇ। ਵਾਹਿਗੁਰੂ ਵਾਹਿਗੁਰੂ। ਆਇਆ ਨਿਸ਼ੂ ਅੱਗੇ। ਵਾਹਿਗੁਰੂ।
ਜੀ ਮੁੜ ਮੁੜ ਬਹਿੰਦੇ ਐ ਕੀਸਵੀਂ ਵੱਜਦੀ ਬੇਮਲੂਮੀ। ਅੱਜ ਅਸਾਂ ਚੋਂ ਆਉਣਾ ਨਹੀਂ ਕਿਸੇ ਨੇ ਆ ਗੋਰਖ ਦੇ ਟੱਲੇ। ਅੱਜ ਅਸੀਂ ਅਨੰਦਪੁਰ ਦੀ ਇੱਥੋਂ ਸਦਾ ਲਈ ਉੱਠ ਚੱਲੇ। ਜਿਵੇਂ ਅਨੰਦਪੁਰ ਸਾਹਿਬ ਦੀ ਇਹ ਕਿਲੇ ਨੂੰ ਖਾਲੀ ਕਰਕੇ ਗੁਰੂ ਪਾਤਸ਼ਾਹ ਆਪਣੇ ਬੱਚਿਆਂ ਦੇ ਨਾਲ, ਮਾਤਾਵਾਂ ਦੇ ਨਾਲ ਗੁਰੂ ਕੇ ਸਿੱਖ
ਨਹੀਂ, ਉਧਰ ਨੂੰ ਬਠਿੰਡੇ ਬੰਨੀ ਨੂੰ ਨਹੀਂ ਜਾਂਦੇ ਤੁਸੀਂ, ਘੁੰਮ ਕੇ ਜਾਓਗੇ ਮਾੜਾ ਜਿਹਾ। ਤੇ ਵੇਲਾ ਭਾਈ 2:30 ਵਜੇ ਦਾ ਹੋ ਗਿਆ ਤੇ ਇਸ ਵੇਲੇ ਖੜੇ ਆ ਆਪਾਂ ਦਮਦਮਾ ਸਾਹਿਬ ਤਲਵੰਡੀ ਸਾਬੋ, ਤਖ਼ਤ ਸ਼੍ਰੀ ਦਮਦਮਾ ਸਾਹਿਬ ਦਰਸ਼ਨ ਕਰਕੇ ਨਾਲੇ ਤੇ ਇੱਥੋਂ ਤੱਕ ਮਿੱਤਰਾਂ ਨੂੰ ਛੱਡ ਕੇ ਤੇ ਨਾਲੇ ਗੱਲਾਂ ਬਾਤਾਂ ਹੋਰ ਹੋ ਗਈਆਂ ਤੇ ਜੀ ਲੱਗਿਆ ਹੋਇਆ ਸੀ ਮੁੜਨ ਨੂੰ ਤਾਂ ਇੱਥੋਂ ਵੀ ਜੀ ਨਹੀਂ ਕਰਦਾ। ਤੇ ਇਹ ਤਾਂ ਆਖੀ ਜਾਂਦੇ ਸੀ ਬਾਈ ਪਿੰਡ ਤੱਕ ਛੱਡ ਹੀ ਆ। ਤੇ ਕੋਈ ਨਾ, ਰੱਬ ਸੁੱਖ ਰੱਖੇ ਬਾਈ, ਆਪਾਂ ਫੇਰ ਜਲਦੀ ਕਿਸੇ ਰਾਹ ਤੇ ਮਿਲਦੇ ਆਂਗੇ।
ਜੀ ਜੀ।
ਠੀਕ ਹੈ, ਚੰਗਾ ਬਿਟੂਆ।
ਠੀਕ ਹੈ ਬਾਈ।
ਬਿਟੂਆ, ਆਪਣਾ ਧਿਆਨ ਰੱਖਣਾ, ਠੀਕ ਹੈ?
ਓਕੇ।
ਧੰਨਵਾਦ ਜੀ।
ਡੰਡਵਤ।
ਦੰਡਵਤ ਪ੍ਰਣਾਮ।
ਚੰਗਾ ਜੀ।
ਠੀਕ ਹੈ ਮਿੱਤਰਾ।
ਠੀਕ ਹੈ।
ਚੜ੍ਹਦੀ ਕਲਾ।
ਮਿਲਦੇ ਰਵਾਂਗੇ ਜਲਦੀ।
ਜ਼ਰੂਰ ਜ਼ਰੂਰ ਜ਼ਰੂਰ।
ਨਵੇਂ ਮੁਲਾਕਾਤ।
ਜਾਣ ਵਾਲਾ ਸ਼ਗਨ ਪਾ ਦਿਓ।
ਜੀ, ਕੋਈ ਨਾ, ਬੱਸ ਲੰਘ ਲੈਣ ਦੀ ਹੈ।
4:10 ਦਾ ਵੇਲਾ ਤੇ ਘਰੇ ਮੁੜਿਆ ਏ ਭਾਈ। ਤੇ ਨੌਜਵਾਨ ਉਹ ਡੈਕ ਵਾਲੀ ਪੇਟੀ ਦੇ ਪਿੱਛੇ Gur Brar Vlogs ਲਿਖਾ ਲਿਆ channel ਦਾ ਨਾਂ, ਤੇ ਮੂਹਰੇ ਕੀ ਲਿਖਾ ਕੇ ਲਿਆਇਆ ਇਹ ਵੇਖਦੇ ਆ। ਵਾਹ, ਨਿਰਭਉ ਨਿਰਵੈਰ punjab. ਆ ਸੋਹਣੀ ਬਣ ਗਈ ਗੱਲ ਬਾਈ, ਦੱਸਿਓ ਕਿਹੋ ਜਿਹਾ ਲੱਗਦਾ। ਤੇ ਇਧਰ ਮਾਤਾ ਹੋਰੇ ਸਬਜ਼ੀਆਂ ਚੀਰਨ ਲੱਗੇ ਹੋਏ ਨੇ। ਵਾਹਿਗੁਰੂ। ਹਾਂਜੀ, ਆ ਗਏ। ਆ ਕਿਹੜੇ ਕੱਪੜੇ ਪਾਇਆ ਅੱਜ ਓਏ?
ਫਿਰ ਕੁੱਤਾ ਐ ਬਣਾਤਾ ਦੇਖੋ।
ਅੱਛਾ ਲੱਗਦਾ ਪੁੱਤਰ, ਵਧੀਆ ਮੋਟੇ ਕੱਪੜੇ ਆ।
ਨਰਮਾ ਦੇਖਾ ਨਹੀਂ।
ਮੈਂ ਤਲਵੰਡੀ ਮੱਥਾ ਵੀ ਟੇਕ ਆਇਆ ਦਮਦਮਾ ਸਾਹਿਬ।
ਦਮਦਮਾ ਸਾਹਿਬ।
ਹਾਂਜੀ।
ਕਿੱਥੋਂ ਚਾਰ ਕਰਦਾ ਸੀ ਆਈ ਨਹੀਂ।
ਐ ਨਹੀਂ, ਸਟੈਂਡ ਲਾ ਦੋ ਪੁੱਤਰ।
ਬਿਲਕੁਲ। ਸਟੈਂਡ ਕੀ ਨਹੀਂ ਤਾਂ ਕਰਨਾ।
ਤੂੰ ਹੀ ਜਾ ਹੈਗਾ, ਸਟੈਂਡ ਲੱਗਿਆ ਤਾਂ ਵੈਸੇ। ਚੱਲ ਖੜਾ ਦੇ ਪੁੱਤਰ, ਬਸ ਮੈਂ ਇਹ ਸਾਫ਼ ਕਰਕੇ ਲੀੜਾ ਕੱਪੜਾ ਮਾਰ ਕੇ ਅੰਦਰ ਖੜਾਉਣਾਗਾ। ਲਾ ਦਿਓ ਸਟੈਂਡ।
ਸਿੱਧਾ ਕਰਦਾ।
ਕੋਈ ਨਾ, ਕਰ ਦੋ ਸਿੱਧਾ।
ਬੈਗ ਹੀ ਨਹੀਂ ਹੁੰਦਾ।
ਬੈਕ ਹੋਊਗਾ।
ਆ ਇੱਧਰ ਹੀ ਹੋਈ ਜਾਂਦਾ।
ਹੋ ਗਿਆ, ਹੋ ਗਿਆ।
ਇੱਧਰ ਕਰੋ। ਸਿੱਧਾ ਨਹੀਂ ਹੁੰਦਾ। ਕੀ ਹੈ ਤੇ ਇਹਦੇ ਵਿੱਚ ਕਿਹੜਾ ਕੁਛ ਬਣਿਆ ਗਾ?
ਬਸ ਹੋ ਗਿਆ ਸਿੱਧਾ। ਖੜਾ ਦੇ ਉੱਥੇ ਹੀ, ਬਸ ਮੈਂ ਸਾਫ਼ ਕਰਦਾ ਪੁੱਤਰ ਇਹਨੂੰ। ਹੈਂ, ਚੈੱਕ, ਵੈਰੀ ਗੁੱਡ ਪੁੱਤਰ। ਹੁਣ ਟੀਵੀ ਦੇਖਣਾਗਾ? ਠੀਕ ਹੈ। ਤੋਰਿਆ ਏ ਮਾਈ ਬਿੱਟੂ ਹੋਰਾਂ ਨੂੰ।
ਚੰਗਾ, ਕਿੱਥੋਂ ਜੇ ਮੁੜ ਕੇ ਆਇਆ ਫਿਰ? ਤੂੰ ਤਲਵੰਡੀ ਤੋਂ ਬਾਹ ਕੇ ਸੀ।
ਮੈਂ ਤਲਵੰਡੀ ਦਮਦਮਾ ਸਾਹਿਬ ਉੱਥੇ ਮੱਥਾ ਟੇਕ ਕੇ ਤੇ ਫਿਰ ਉੱਥੇ ਖੜਾ ਰਿਹਾ ਥੋੜਾ ਟਾਈਮ ਤੇ ਫਿਰ
ਤੇ ਉਹ ਕਹਿੰਦੇ ਚਾਰਜ ਭੁੱਲ ਗਿਆ, ਮਸਾਂ ਭਾਲਿਆ ਤੇ ਬੈਡਾਂ ਦੇ ਇੱਧਰਲੇ ਪਾਸੇ ਲੱਗਿਆ ਪਿਆ ਸੀ ਚਾਰਜ।
ਆ ਉਹਨੇ ਦੱਸਿਆ ਸੀ ਲਵਲੀ ਨੂੰ, ਮੈਂ ਕਿਹਾ ਉੱਥੇ ਲੱਗਿਆ ਪਿਆ ਚਾਰਜਰ।
ਪਹਿਲਾਂ ਮੈਂ ਤੁਹਾਡੇ ਕੱਢ ਲਏ ਦੋਨਾਂ ਦੇ, ਤੇ ਦੋਨਾਂ ਦੇ ਕੱਢ ਕੇ ਤੇ ਲਵਲੀ ਕਹਿੰਦਾ ਇਹ ਤਾਂ ਕਿ ਘਰ ਵਾਲੇ ਮੁੰਡਿਆਂ ਦੇ ਹੋਣਗੇ ਤਾਂ ਇਹ ਮਤਲਬ ਮੈਂ ਤਾਂ ਹੈ ਨਹੀਂ।
ਠੀਕ ਹੈ, ਤੇ ਫੜ ਲਿਆ ਸੀ ਮੈਂ ਉਹ ਤੋਂ ਕਨੈਕਟਰ ਤੋਂ।
ਤੇ ਫਿਰ ਮੈਂ ਦੁਬਾਰੇ ਦੇਖਣ ਗਈ ਤੇ ਬੈਡਾਂ ਦੇ ਲੱਗਿਆ ਪਿਆ ਨਾਲ ਲੱਗਮਾ।
ਠੀਕ ਹੈ ਜੀ।
ਫਿਰ ਮੈਂ ਫੜਾਇਆ, ਮੈਂ ਕਿਹਾ ਲੈ ਲਵਲੀ ਫੜਾ ਵੀ ਭੱਜ ਕੇ, ਮੈਂ ਕਿਹਾ ਵਿਚਾਰੇ ਨਾਲ ਮੈਂ ਆਖੀ ਕਿ ਭਾਈ ਸਮਾਨ ਨਾ ਕੋਈ ਭੁੱਲ ਜਿਓ।
ਚੱਲ ਫਿਰ ਕਿੱਥੇ ਨਹੀਂ ਭੈਣੇ।
ਚੱਲ ਕੋਈ ਨਾ, ਬੱਸ ਤੇ ਫੜ ਲਿਆ ਸੀ ਉਹਦੀ ਤੇ ਵਧੀਆ, ਚੱਲ ਖੁਸ਼ੀ ਹੋਈ, ਵਿਚਾਰੇ ਰਹਿ ਗਏ ਇੱਕ ਰਾਤ।
ਉਹਨੇ ਰੁਪਈਏ ਲਏ ਸੀ।
ਹਾਂ।
ਵਧੀਆ, ਸਾਨੂੰ ਸੁੰਨਾ ਸੁੰਨਾ ਲੱਗੀ ਜਾਂਦਾ ਕੰਨਾਂ ਨੂੰ, ਰੌਣਕ ਸੀ ਜਵਾਕਾਂ ਦੀ।
ਹਾਂ, ਮੈਂ ਤਾਂ ਆਪ ਖਾਲੀ ਜਿਹਾ ਮੁੜ ਕੇ ਆਇਆ, ਉਧਰੋਂ ਜਾਂਦੇ ਹੋਏ ਵਧੀਆ ਗੱਲਾਂ ਕਰਦੇ ਗਏ।
ਆਏਂ ਲੱਗਦਾ ਵੀ ਆਉਣਗੇ ਅੱਜ ਵੀ।
ਹਾਂ
ਲੱਗੀ ਜਾਂਦੀ ਆ ਕਰਨ।
ਪੂਰਾ ਵਧੀਆ ਜੀ ਲੱਗਿਆ, ਉਹਨਾਂ ਦਾ ਵੀ ਲੱਗ ਗਿਆ ਵਿਚਾਰਿਆਂ ਦਾ ਤੇ ਆਪਣਾ ਵੀ ਲੱਗ ਗਿਆ।
ਵਧੀਆ ਜੀ ਲੱਗਿਆ ਉਹਨਾਂ ਦਾ।
ਜੀ।
ਬਾਹਲਾ ਚਾਅ ਹੋਇਆ ਸਾਨੂੰ ਤਾਂ ਵਿਚਾਰਿਆਂ ਦਾ।
ਤੇ ਚਲੋ ਭਾਈ, ਵੇਲਾ ਇਸ ਵੇਲੇ ਕਿੰਨਾ ਹੋ ਗਿਆ? 4:28 29 ਮਿੰਟਾਂ ਦਾ। ਤੇ ਇਸੇ ਦੇ ਨਾਲ ਭਾਈ ਅੱਜ ਦਾ ਆਪਣਾ ਬਲੌਗ ਸਮਾਪਤ ਕਰਦੇ ਹਾਂ ਤੇ ਵੇਲੇ ਨਾਲ ਨਹਾ ਧੋ ਕੇ ਛਾਪਲ ਜਾਂਗੇ। ਤੇ ਧੰਨਵਾਦ ਬਾਈ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ। ਦੇਖਦੇ ਰਹੋ, ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।